ਜੇ ਤੁਹਾਡੇ ਘਰ ਬਿਜਲੀ ਦਾ ਬਿੱਲ ਆਵੇ ਔਰ ਤੁਸੀਂ ਉਹ ਬਿੱਲ ਨਾ ਦਿਓ, ਤੇ ਬਿਜਲੀ ਦਾ ਡਿਪਾਰਟਮੈਂਟ, ਬਿਜਲੀ ਦਾ ਮਹਿਕਮਾ ਉਹਨੂੰ ਭੁੱਲ ਨਹੀਂ ਜਾਏਗਾ। ਅਗਲੀ ਵਾਰੀ ਕੀ ਹੋਏਗਾ ਕਿ ਜੁਰਮਾਨਾ ਪਾ ਕੇ ਅਗਲੇ ਮਹੀਨੇ ਦੇ ਬਿੱਲ ਨਾਲ ਇਹ ਵਾਲੇ ਮਹੀਨੇ ਦਾ ਬਿੱਲ ਵੀ ਜੁੜ ਜਾਏਗਾ। ਤੁਸੀਂ ਅਗਲੇ ਮਹੀਨੇ ਫੇਰ ਨਾ ਬਿੱਲ ਦਿਓ ਤਾਂ ਉਸ ਤੋਂ ਅਗਲੀ ਵਾਰੀ ਫੇਰ ਦੋਵੇਂ ਬਿੱਲ ਜੁਰਮਾਨੇ ਸਮੇਤ ਨਾਲ ਜੁੜਦੇ ਜਾਣਗੇ। ਤਾਂ ਉਹ ਮਹਿਕਮਾ ਭੁੱਲਦਾ ਨਹੀਂ ਹੈ। ਔਰ ਇੱਕ ਸਟੇਜ ਐਸੀ ਵੀ ਆ ਸਕਦੀ ਹੈ ਜਦੋਂ ਕਿ ਤੁਹਾਡੀ ਬਿਜਲੀ ਦਾ ਕਨੈਕਸ਼ਨ ਹੀ ਕੱਟ ਦਿੱਤਾ ਜਾਵੇਗਾ। ਸ਼ੂਗਰ ਦੇ ਇਲਾਜ ਵਿੱਚ ਵੀ ਇਸ ਤਰ੍ਹਾਂ ਹੀ ਹੈ ਕਿ ਜੇ ਤੁਹਾਨੂੰ ਸ਼ੂਗਰ ਦੀ ਇੱਕ ਗੋਲੀ ਲੈਣ ਬਾਰੇ ਕਿਹਾ ਗਿਆ ਹੈ ਸਟਾਰਟਿੰਗ ਵਿੱਚ ਆਮ ਤੌਰ ਤੇ, ਔਰ ਤੁਸੀਂ ਉਹ ਨਹੀਂ ਲੈਂਦੇ ਹੋ, ਤਾਂ ਫਿਰ ਸਾਲ ਡੇਢ ਸਾਲ ਦੇ ਬਾਅਦ ਫਿਰ ਇੱਕ ਗੋਲੀ ਨਾਲ ਗੱਲ ਨਹੀਂ ਬਣਦੀ, ਫਿਰ ਦੋ ਗੋਲੀਆਂ ਖਾਣੀਆਂ ਪੈਂਦੀਆਂ ਨੇ ਔਰ ਦੋ ਗੋਲੀਆਂ ਹੀ ਖਾਣੀਆਂ ਪੈਂਦੀਆਂ ਲਗਾਤਾਰ। ਤੁਹਾਨੂੰ ਜੇ ਇਨਸੂਲਿਨ ਲਗਾਉਣ ਲਈ ਕਿਹਾ ਹੋਇਆ ਹੈ, ਤੁਸੀਂ ਮਨਾ ਕਰਦੇ ਹੋ, ਤਾਂ ਇਹ ਨਹੀਂ ਹੋਏਗਾ ਕਿ ਬਈ ਉਹ ਸ਼ੂਗਰ ਦੀ ਬਿਮਾਰੀ ਭੁੱਲ ਜਾਏਗੀ। ਕੁਝ ਟਾਈਮ ਦੇ ਬਾਅਦ ਫਿਰ ਇੱਕ ਟੀਕੇ ਨਾਲ ਨਹੀਂ ਗੱਲ ਬਣੇਗੀ, ਦੋ ਵਾਰ ਲਗਾਉਣਾ ਪਏਗਾ। ਤਾਂ ਸਿਹਤ ਦੇ ਪੱਖੋਂ ਹਰ ਚੀਜ਼ ਦੇ ਬਾਰੇ ਇਹੀ ਹੈ ਕਿ ਜੇ ਤੁਸੀਂ ਸਿਹਤ ਦਾ ਖਿਆਲ ਨਹੀਂ ਕਰਦੇ ਜਾਂ ਪਰਹੇਜ਼ ਨਹੀਂ ਕਰਦੇ, ਤੇ ਉਹ ਬਿਮਾਰੀ ਨੇ ਚੁੱਪਚਾਪ ਸੌਂ ਨਹੀਂ ਜਾਣਾ ਕਿ ਕੋਈ ਗੱਲ ਨਹੀਂ, ਮੈਂ ਭੁੱਲ ਜਾਣੀ ਹੈ। ਸੋ ਇਹ ਆਪਣੀ ਸਿਹਤ ਦਾ, ਦਵਾਈ ਦਾ, ਪਰਹੇਜ਼ ਦਾ, ਸੈਰ ਦਾ ਸ਼ੁਰੂ ਤੋਂ ਹੀ ਖਿਆਲ ਰੱਖੋ, ਤਾਂ ਕਿ ਬਾਅਦ ਵਿੱਚ ਵੱਡਾ ਜੁਰਮਾਨਾ ਬਣ ਕੇ ਸਿਹਤ ਪੱਖੋਂ ਤੁਹਾਨੂੰ ਵੱਡਾ ਜੁਰਮਾਨਾ ਨਾ ਭਰਨਾ ਪਵੇ। ਨਮਸਕਾਰ।